ਖੂਨ ਦਾ ਦਬਾਅ ਅਗਰ ਧਮਨੀਆਂ ਦੇ ਨਾਰਮਲ ਪ੍ਰੈਸ਼ਰ ਨਾਲੋਂ ਵੱਧ ਜਾਵੇ, ਉਹ high ਬੀਪੀ ਕਹਿਲਾਉਂਦਾ। ਇੱਕ ਸੌ ਵੀਹ ਅੱਸੀ ਤੋਂ ਅਗਰ ਵੱਧ ਜਾਵੇ, ਉਹ ਵੀ high ਬੀਪੀ ਕਹਿਲਾਉਂਦਾ। Talk about high B P. ਲੱਛਣ ਕੀ ਨੇ? ਸਿਰ ਦਰਦ ਹੋਣਾ, ਚੱਕਰ ਆਉਣਾ, ਨੱਕ ਚੋਂ ਖੂਨ ਦਾ ਵਗਣਾ, ਸਾਹ ਚੜ੍ਹਨਾ, ਇਹਦੇ ਲੱਛਣ ਨੇ। ਪ੍ਰੀਵੈਂਸ਼ਨ ਕੀ ਹੈ? ਪ੍ਰੀਵੈਂਸ਼ਨ ਆਪਾਂ ਨੂੰ ਫਾਸਟ ਫੂਡ ਘੱਟ ਖਾਣਾ ਚਾਹੀਦਾ, ਸੋਡੀਅਮ ਇਨਟੇਕ, ਨਮਕ ਦਾ ਘੱਟ ਸੇਵਨ ਕਰਨਾ ਚਾਹੀਦਾ ਆਪਾਂ ਨੂੰ, ਐਕਸਰਸਾਈਜ਼ ਕਰਨੀ ਚਾਹੀਦੀ ਹੈ, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ। ayurveda ਕਹਿੰਦਾ ਹੈ ਵਾਤ ਪਿੱਤ ਜਦੋਂ ਦੋਸ਼ ਵੱਧ ਜਾਣ ਤਾਂ ਇਹ high ਬੀਪੀ ਬਣ ਜਾਂਦਾ। ਸੋ ayurveda ਦੇ according prevention is a better than cure. So medicine ਕੀ ਹੈ? ਘਰਾਂ ਦੇ ਵਿੱਚ ਲਸਣ ਦੀ ਗੰਢੀ ਸਾਰਿਆਂ ਨੂੰ ਪਤਾ, ਹਫਤੇ ਦੇ ਵਿੱਚ ਤਿੰਨ ਦਿਨ ਲੈ ਸਕਦੇ ਸਰਦੀਆਂ ਦੇ ਵਿੱਚ, ਇਹਨੂੰ ਖਾਲੀ ਪੇਟ ਲੈਣਾ। ਸਰਪਗੰਧਾ ਟੈਬਲੇਟ ਆਉਂਦੀ ਹੈ ਵੈਦਨਾਥ ਦੀ, ਜ਼ਿਆਦਾ ਬੀਪੀ ਹੋ ਰਿਹਾ ਤਾਂ ਦੋ ਟੈਬਲੇਟ, ਨਾਰਮਲ ਹੈ ਤਾਂ ਇੱਕ ਟੈਬਲੇਟ ਲੈਣੀ ਹੈ ਕੋਸੇ ਪਾਣੀ ਦੇ ਨਾਲ। So monitor your B P daily.